ਦੇਖੋ ਜੀ, ਅੱਜ ਵੱਡੇ ਮੋਹਨ ਮੰਦਿਰ ਵਿੱਚ ਜਿਹੜਾ ਤਿਉਹਾਰ ਆ, ਹੋਲੀ ਦਾ ਤਿਉਹਾਰ ਆ, ਹਰ ਵਰਗ ਦਾ ਬੰਦਾ, ਹਰ ਸਿਆਸੀ ਬੰਦਾ ਇੱਥੇ ਇਕੱਠਾ ਹੋਇਆ ਵਾ ਤੇ ਇੱਕ ਵੱਖਰਾ ਹੀ ਨਜ਼ਾਰਾ ਵਾ। ਕੋਈ ਧਰਮ ਭੇਦਭਾਵ ਨਹੀਂ ਕੀਤਾ ਜਾਂਦਾ, ਕੋਈ ਸਿਆਸੀ ਪਾਰਟੀ ਦਾ ਨਹੀਂ ਭਾਵ ਕੀਤਾ ਜਾ ਰਿਹਾ। ਮੇਰੇ ਨਾਲ ਅੱਜ ਕਾਂਗਰਸੀ ਜਿਹੜੇ ਮੇਰੇ ਬਹੁਤ ਹੀ ਵੱਡੇ ਸਤਿਕਾਰਯੋਗ ਤਨੇਜਾ ਸਾਹਿਬ ਨੇ, ਹਰ ਇੱਕ ਇੱਕ ਜਿਹੜੇ ਪਾਰਟੀ ਨੂੰ ਭੁੱਲ ਕੇ, ਸਾਰਾ ਕੁਝ ਭੁੱਲ ਕੇ ਇੱਕ ਖੁਸ਼ੀ ਦਾ ਤਿਉਹਾਰ ਮਨਾ ਕੇ ਇੱਕ ਆਪਣਾ ਜਿਹੜਾ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਤਨੇਜਾ ਜੀ, ਅੱਜ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ?
ਮੈਂ ਇਸ ਹੋਲੀ ਦੇ ਤਿਉਹਾਰ ਦੇ ਉੱਤੇ ਸਮੂਹ ਪੰਜਾਬੀਆਂ ਨੂੰ, ਤਰਨਤਾਰਨ ਵਾਸੀਆਂ ਨੂੰ ਜਿਹੜੀ ਆ ਉਹ ਹੋਲੀ ਦੀ ਵਧਾਈ ਦਿੰਦਾ। ਤੁਸੀਂ ਇਹ ਵੇਖੋ ਕਿੱਡਾ ਖੂਬਸੂਰਤ ਨਜ਼ਾਰਾ ਜਿਹੜਾ ਤਰਨਤਾਰਨ ਮੰਦਿਰ 'ਚ ਇਸ ਵੇਲੇ ਆ।
ਆਇਓ
ਹਰ ਤਰ੍ਹਾਂ ਦੇ, ਹਰ ਪਾਰਟੀ ਦੇ, ਹਰ ਸੋਸ਼ਲ ਵਰਕਰ ਸਭ ਇੱਥੇ ਇਕੱਠੇ ਹੋਏ ਆ। ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਇੱਕ ਚੇਤਰ ਤੇ ਨਵਾਂ ਸਾਲ ਚੜ੍ਹਿਆ ਵਾ, ਉਹਦਾ ਵੀ ਮੈਂ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਅੱਗੇ ਅਰਦਾਸ ਆ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ।
ਜੀ, ਆਪਣਾ ਨਾਮ ਹੈ ਔਰ ਕੀ ਕਹਿਣਾ ਚਾਹੁੰਦੇ ਹੋ ਜੀ?
ਮੇਰਾ ਨਾਮ ਜੀ ਕੁਲਦੀਪ ਸਿੰਘ ਕੈਰੋਂ, ਬੀਜੇਪੀ ਤੋਂ ਜ਼ਿਲ੍ਹਾ ਵਾਈਸ ਪ੍ਰਧਾਨ ਤਰਨਤਾਰਨ। ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਇਸ ਹੋਲੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਸਾਰੇ ਹੀ ਦੇਸ਼ ਵਾਸੀ ਇਸ ਦਿਨ ਵਾਂਗੂ ਇੱਕ ਦੂਜੇ ਨਾਲ ਰਲ ਮਿਲ ਕੇ ਰਹਿਣ ਤੇ ਰੰਗਾਂ ਦੇ ਨਾਲ ਆਪ ਵੀ ਰੰਗੇ ਜਾਣ। ਜੈ ਸ਼੍ਰੀ ਰਾਮ।